Welcome back to my new vlog. ਕਿਵੇਂ ਹੋ ਸਾਰੇ? ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ 21 ਅਗਸਤ ਹੋ ਗਈ ਹੈ ਬੁੱਧਵਾਰ, ਤੇ ਅੱਜ ਹੈਗਾ ਇੱਥੇ ਸਹੁਰਿਆਂ ਦੇ ਪਿੰਡ ਮੇਲਾ। ਕਹਿੰਦੇ ਵੀ ਅੱਜ ਮੇਲਾ ਵੀ ਦੇਖਣਾ। ਤੇ ਸੈਰ ਕਰਨ ਗਏ ਸੀ, ਵੇਖ ਕੇ ਆਏ ਆ। ਉੱਥੇ ਮਾੜੀ ਮੋਟੀ ਨਾ ਉਹ ਕਰੀ ਜਾਂਦੇ ਸੀ ਸਜਾਵਟ ਤੇ ਝੂਲੇ ਵਗੈਰਾ ਲਾਈ ਜਾਂਦੇ ਸੀ। ਤੇ ਮੈਂ ਕਿਹਾ ਚਲੋ ਦੇਖਦੇ ਆਂ ਕੀ ਬਣਦਾ, ਮੇਲਾ ਵੀ ਦੇਖ ਲਵਾਂਗੇ ਜੇ ਹੈਗਾ ਤਾਂ। ਤੇ ਬਾਕੀ ਇੱਥੇ ਫਿਰਦੇ ਹਾਂ ਹੁਣ। ਬੁਰਸ਼ ਬਾਰਸ਼ ਹੁਣ ਕੀਤਾ, ਸੈਰ ਸੂਰ ਕਰਕੇ ਆਏ ਸੀ। ਇੱਥੇ ਤਾਂ ਕੰਮ ਲੇਟ ਹੀ ਫਿਰ ਹੋ ਜਾਂਦਾ ਜਿਹੜਾ ਵੀ ਹੋਵੇ। ਤੇ ਆਹ ਜਵਾਕ ਜਵੂਕ ਰੋਈ ਰੋਈ ਜਾਂਦੇ ਆ। ਚੰਗੀ ਤਰ੍ਹਾਂ ਜ਼ਿਆਦਾ ਨਾ ਇਹਨੂੰ ਹਿਲਾ, ਹੈਂ। ਇੱਕ ਇੱਧਰ ਭੱਜਿਆ ਫਿਰਦਾ ਆਵੇ। ਤੇ ਬੱਦਲ ਇੱਧਰਲੀ ਸਾਈਡੋਂ ਬਣਿਆ ਹੋਇਆ ਗਿਆ ਪੱਛੋਂ ਵੱਲੋਂ। ਤੇ ਠੀਕ ਆ, ਫਿਰ ਵਲੌਗ ਕਰਦੇ ਆਂ ਕੰਟੀਨਿਊ, ਵੇਖਦੇ ਰਹੋ ਵਲੌਗ ਨੂੰ, ਸ਼ੁਰੂ ਤੋਂ ਐਂਡ ਤੱਕ ਜ਼ਰੂਰ ਦੇਖਿਓ। ਤੇ ਕਰਦੇ ਆਂ ਵਲੌਗ ਕੰਟੀਨਿਊ, ਠੀਕ ਆ। ਲੈ ਵੀ ਮਿੱਤਰ ਪਿਆਰੋ, ਚਾਹ ਪੀਣ ਲੱਗੇ ਹੋਏ ਆ। ਬਈ ਸਕੂਲ ਦੀ ਤਿਆਰੀ ਕੀਤੀ ਖੜੇ ਆ। ਆ ਵੇ ਇੱਧਰ ਪੱਗ ਪੂਣੀ ਹੋਣ ਲੱਗੀ ਪੱਗ ਦੀ, ਕਿਉਂ? ਚੈੱਕ। ਕਿਵੇਂ? ਫਿਰ ਕੀ ਹੈ? ਗੁਰਦੁਆਰੇ ਨੂੰ ਤਿਆਰੀ ਹੋ ਗਈ। ਚਲੋ, ਚਲੋ, ਜਾਓ, ਠੀਕ ਹੈ। ਜਾਓ। ਮੱਥਾ ਟੇਕ ਕੇ ਆਓ, ਚਲੋ, ਜਾਓ। ਇਹ ਗਏ ਗੁਰਦੁਆਰੇ ਨੂੰ। ਤੇ ਆਪਾਂ ਹੁਣ ਜਾਂਦੇ ਆਂ, ਚਾਹ ਚੂ ਪੀ ਲਈਏ ਤੇ ਹਵੇਲੀ ਨੂੰ ਜਾਂਦੇ ਆਂ, ਚਾਬੀ ਚੱਕ ਕੇ। ਕੱਲ੍ਹ ਮੈਂ ਗਿਆ ਨਹੀਂ, ਅੱਜ ਜਾਊਂਗਾ। ਆ ਵੀ ਸੌਂ ਗਿਆ, ਟਿਕ ਗਿਆ ਮਾੜਾ ਮੋਟਾ। ਲੈ ਵੀ ਮਿੱਤਰ ਪਿਆਰੋ, ਚਲੀਏ ਹਵੇਲੀ 'ਚ, ਚਾਬੀ ਚੱਕੀਏ ਹਵੇਲੀ ਦੀ ਤੇ ਚਲੀਏ ਜਾ ਕੇ ਮੱਥਾ ਟੇਕਣ। ਤੇ ਉੱਥੇ ਜਾ ਕੇ ਕਰਦੇ ਆਂ ਗੱਲਾਂ ਬਾਤਾਂ, ਠੀਕ ਹੈ। ਲੈ ਵੀ ਹਵੇਲੀ ਵੱਲ। ਵੈਸੇ ਨਾ ਅੱਗੇ ਬਹੁਤ ਕੁਛ ਹੁੰਦਾ ਉੱਥੇ ਲੱਗਿਆ। ਐਤਕੀ ਤਾਂ ਮਤਲਬ ਵੀ ਕਹਿੰਦੇ ਵੀ ਅਮਰੂਦ ਦਾ ਬੂਟਾ ਥੱਲੋਂ ਸੜ ਗਿਆ। ਤੇ ਅੱਗੇ ਇਸ ਤੋਂ ਪਹਿਲਾਂ ਜੇ ਆਉਂਦੇ, 2-3 ਮਹੀਨੇ ਪਹਿਲਾਂ ਆਉਂਦੇ, ਫਿਰ ਬੇਰ ਵੀ ਹੁੰਦੇ ਆ ਬਹੁਤ। ਮੈਂ ਤੁਹਾਨੂੰ ਦਿਖਾਉਣਾ ਇੱਥੇ ਸਾਰੀਆਂ ਚੀਜ਼ਾਂ। ਆ ਗਿਆ ਹਵੇਲਾ ਸਿੰਘ, ਆ ਗਿਆ ਹਵੇਲਾ। ਹਾਂ, ਲੌਕ ਲੱਗਾ, ਲੌਕ ਲਾ ਲਈਏ।
ਚੱਲ ਵੀ। ਲੈ ਵੀ ਮਿੱਤਰ ਪਿਆਰਿਓ, ਹਵੇਲੀ। ਤੇ ਹੁਣ ਦੇਖਦੇ ਆਂ ਇੱਥੇ, ਆਹ ਕਿਆ ਨਜ਼ਾਰਾ ਬਣਿਆ ਪਿਆ ਇੱਥੇ ਤਾਂ, ਐਂ ਲੱਗਦਾ ਜਿਵੇਂ ਪਾਣੀ ਪਾਣੀ ਖੜ੍ਹਿਆ ਰਹਿੰਦਾ ਹੁੰਦਾ, ਹਰਾ ਹਰਾ ਹੋਇਆ ਪਿਆ। ਉਹ ਬੇਰੀ ਪੂਰੀ, ਉਹ ਭੂੰਡਾਂ ਦੀ ਲੱਗੀ ਖੱਖਰ, ਬੇਰੀ ਪੂਰੀ ਭਰੀ ਹੁੰਦੀ ਆ ਬੇਰਾਂ ਨਾਲ, ਤਾਂ ਐਂ ਨੀਵੀਂ ਆ ਬਹੁਤ ਥੱਲੇ, ਆਹ ਟਾਹਣੇ ਤਾਂ ਇੱਥੇ ਆਏ ਹੁੰਦੇ ਆ ਇੱਥੇ। ਤੇ ਆਹ ਅਮਰੂਦਾਂ ਦਾ ਬੂਟਾ, ਇਹਦੇ ਤੇ ਵੀ ਅਮਰੂਦ ਐਤਕੀਂ ਲੱਗੇ ਨਹੀਂ, ਕਿਉਂਕਿ ਇੱਥੇ ਨਾ ਥੱਲੇ ਕਿਤੇ ਅੱਗ ਉੱਗ ਲਾ ਬੈਠੇ ਇਹ। ਤੇ ਇੱਕ ਮਿੰਟ, ਆਹ ਵੇਖੋ, ਆਹ ਕਿਉਂ ਵਧੀਆ ਲੱਭ ਗਿਆ ਵੈਸੇ ਤਾਂ, ਹੁੰਦੇ ਤਾਂ ਬਹੁਤ ਵਧੀਆ ਅੱਗੇ। ਆਉਂਦਾ ਹੁੰਦਾ ਮੈਂ ਇੱਥੇ ਪਤਾ ਸੁਰ ਲੈ ਕੇ ਜਾਈਦਾ ਹੁੰਦਾ, ਪਰ ਐਤਕੀਂ ਸਾੜ ਬੈਠੇ ਆ ਬੂਟਾ। ਹਰਾ ਤਾਂ ਹੋ ਗਿਆ ਪਰ ਅਮਰੂਦ ਨਹੀਂ ਲੱਗੇ। ਤੇ ਇੱਕ ਵਾਰੀ ਮੈਂ ਇੱਥੇ ਪਹਿਲਾਂ ਵੀ ਵੀਡੀਓ ਬਣਾਈਆਂ ਹੋਈਆਂ 2020 ਵਿੱਚ, ਉਦੋਂ ਵੀ ਰੱਖੜੀ ਵਿੱਚ ਆਏ ਸੀ। ਉਦੋਂ ਆਏ ਸੀ ਮੋਟਰਸਾਈਕਲ ਤੇ, ਤੇ ਮੋਟਰਸਾਈਕਲ ਤੇ ਫਿਰ ਰਾਹ ਵਿੱਚ ਵੀ ਵੀਡੀਓ ਬਣਾਉਂਦੇ ਆਏ ਤੇ ਇੱਥੇ ਵੀ ਵੀਡੀਓ ਬਣਾਈ ਸੀ। ਤੇ ਉਹ ਹੈਗਾ ਚੈਨਲ ਦੂਸਰਾ, ਆਪਣਾ ਪੁਰਾਣਾ ਚੈਨਲ ਜੋ ਕਿ ਹਜੇ ਵੀ ਚੱਲਦਾ ਵਾ, ਉਹਦੇ ਤੇ ਵੀਡੀਓ ਅਪਲੋਡ ਵਗੈਰਾ ਕੋਈ ਨਹੀਂ ਕੀਤੀ। ਤੇ ਉਹਦੇ ਤੇ ਵੀਡੀਓ ਅਪਲੋਡ ਅੱਜ ਕਰ ਦਿੰਦੇ ਆ, ਦੇਖ ਲੈਂਦੇ ਆ, ਠੀਕ ਹੈ। ਤੇ ਬਾਕੀ ਹੁਣ ਕਰੀਏ ਗੱਲ ਵੀ 2-3 ਦਿਨ ਹੋ ਗਏ ਹੁਣ ਵਿਹਲਿਆਂ ਫਿਰਦਿਆਂ ਨੂੰ, ਹੈ ਨਾ। ਤੇ ਆਪਣੇ ਜਿਹੜੇ ਗੋਲ ਲਿਖੇ ਹੋਏ ਆ, ਹੈ ਨਾ, ਉਹਨਾਂ ਤੇ ਕੰਮ ਕਰਨ ਦੀ ਲੋੜ ਹੈਗੀ ਆ ਬਹੁਤ ਜ਼ਿਆਦਾ। ਉਹਨਾਂ ਤੇ ਐਂ ਆ ਵੀ ਕੋਈ ਵੀ ਕੰਮ ਆਪਾਂ ਚੱਲ ਕੋਈ ਵੀ ਕੰਮ ਕਰਦੇ ਆ ਨਾ, ਦਿਹਾੜੀ ਕਰਦੇ ਆ, ਦਿਹਾੜੀ 300 ਕਰਦੇ ਆ ਆਪਣਾ, ਉਸ ਤੋਂ ਬਿਨਾਂ ਵੀ ਕੋਈ ਨਾ ਕੋਈ ਸਾਈਡ ਬਿਜ਼ਨਸ ਜਾਂ ਕੋਈ ਵੀ ਕੰਮ ਇੱਦਾਂ ਦਾ ਕਰਨਾ ਚਾਹੀਦਾ, ਠੀਕ ਹੈ, ਜਿਹਦੇ ਨਾਲ ਆਪਾਂ ਨੂੰ ਇਨਕਮ ਦਾ ਅਗਾਂਹ ਆਉਣ ਵਾਲੇ ਟਾਈਮ ਵਿੱਚ ਕੋਈ ਵਧੀਆ ਆਪਣਾ ਜ਼ਰੀਆ ਬਣ ਜਾਵੇ ਇਨਕਮ ਦਾ। ਤੇ ਉਹੀ ਬਸ ਗੱਲਾਂ ਬਾਤਾਂ ਵੀ ਗੋਲ ਲਿਖ ਕੇ ਕੰਮ ਉਹਨਾਂ ਤੇ ਕਰੋ, ਵੀ ਆਪਾਂ ਇਹ ਨਹੀਂ ਵੀ ਆਪਾਂ 300 ਦਿਹਾੜੀ ਕਮਾਉਂਦੇ ਹਾਂ ਨਾ, ਤੇ ਬਸ ਉੱਥੇ ਹੀ ਨਿਰਭਰ ਰਹੀਏ। ਕੋਈ ਨਾ ਕੋਈ ਆਪਣਾ ਨਾ ਇੱਦਾਂ ਦਾ ਇਨਕਮ ਦਾ ਬਣਾਈਏ ਜ਼ਰੀਆ ਕਿ ਕਿਤੋਂ ਹੋਰ ਵੀ ਇਨਕਮ ਆਪਣੀ ਇਨਕਮ ਦੇ ਵਿੱਚ, ਦਿਹਾੜੀਆਂ ਦੇ ਵਿੱਚ ਜਨਰੇਟ ਹੋਵੇ ਜ਼ਰੂਰ, ਠੀਕ ਹੈ। ਫੇਰ ਹੀ ਕੋਈ ਮਾੜਾ ਮੋਟਾ ਫਾਇਦਾ ਹੋਊਗਾ ਆਉਣ ਵਾਲੇ ਟਾਈਮ 'ਚ, ਕਿਉਂਕਿ ਆਉਣ ਵਾਲਾ ਟਾਈਮ ਹੈ ਜਿਹੜਾ ਨਾ, ਉਹ 300 ਦਿਹਾੜੀਆਂ, 400 ਦਿਹਾੜੀ, 500 ਦਿਹਾੜੀ ਨਾਲ ਨਹੀਂ, ਘੱਟੋ ਘੱਟ ਵੀ ਆਉਣ ਵਾਲਾ ਟਾਈਮ ਜਿਹੜਾ ਮਹੀਨੇ ਦੀ ਗੱਲ ਕਰੀਏ ਨਾ, ਤੇ ਵਧੀਆ ਜਿਹੜਾ ਜਿਹਨੇ ਚੰਗੀ ਜ਼ਿੰਦਗੀ ਜਿਉਣੀ ਹੈ, ਘੱਟੋ ਘੱਟ ਵੀ ਲੱਖ ਰੁਪਈਆ ਮਹੀਨੇ ਦੀ ਇਨਕਮ ਹੋਣੀ ਚਾਹੀਦੀ ਹੈ, ਠੀਕ ਹੈ। ਆਉਣ ਵਾਲਾ ਟਾਈਮ ਤੁਹਾਨੂੰ ਪਤਾ ਹੀ ਆ, ਹੁਣ ਹੀ ਬਹੁਤ ਭਿਆਨਕ ਚੱਲ ਰਿਹਾ, ਮਹਿੰਗਾਈਆਂ ਦਾ ਦੌਰ ਬਹੁਤ ਜ਼ਿਆਦਾ ਵੱਧਦਾ ਜਾਂਦਾ, ਤੇ ਇਸ ਕਰਕੇ ਕੁਛ ਨਾ ਕੋਈ ਕੋਸ਼ਿਸ਼ ਜ਼ਰੂਰ ਕਰਦੇ ਰਹਿਣਾ ਚਾਹੀਦਾ, ਹੈ ਨਾ।
ਮਤਲਬ ਹੁਣ ਤਾਂ ਟਾਈਮ ਆ ਵੀ ਜਿੰਨਾ ਆਪਾਂ ਕੰਮ ਵੱਧ ਕਰਾਂਗੇ ਨਾ, ਓਨਾ ਹੀ ਆਪਾਂ ਸੌਖੇ ਰਵਾਂਗੇ। ਬਿਨਾਂ ਕੰਮ ਤੋਂ ਤਾਂ ਕੋਈ ਹਾਲ ਹੀ ਨਹੀਂ ਰਿਹਾ ਹੁਣ ਤਾਂ ਬਿਲਕੁਲ ਵੀ। ਇਸ ਕਰਕੇ ਕਈ ਕੁਛ ਸੋਚ ਕੇ, ਕਈ ਕੁਛ ਦਿਮਾਗ ਲਾ ਕੇ, ਹੈ ਨਾ, ਤੇ ਹੌਲੀ ਹੌਲੀ ਸਟਾਰਟਿੰਗ ਕਰਦੇ ਜਾਂਦੇ ਹਾਂ, ਹੈ ਨਾ। ਤੇ ਚਲੋ ਬਦਲਾਵ ਆਉਂਦਾ, ਆਉਣਾ ਨੂੰ ਤਾਂ ਚਲੋ ਹੌਲੀ ਹੌਲੀ ਮਿਹਨਤ ਲੱਗਦੀ ਹੈ, 3-4 ਸਾਲ ਤਾਂ ਲੱਗਦੇ ਹੀ ਹੁੰਦੇ ਆ। ਐਡੀ ਨਹੀਂ ਗੱਲ ਵਾ ਆਪਾਂ ਅੱਜ ਸੋਚ ਲਿਆ ਤੇ ਕੱਲ੍ਹ ਨੂੰ ਆਪਾਂ ਪਤਾ ਨਹੀਂ ਕਿੱਥੇ ਪਹੁੰਚ ਜਾਵਾਂਗੇ, ਕੋਠੀਆਂ ਖੜ੍ਹੀਆਂ ਕਰ ਲਵਾਂਗੇ, ਇੱਦਾਂ ਨਹੀਂ ਹੁੰਦਾ ਹੁੰਦਾ। ਇਹ ਤਾਂ ਟਾਈਮ ਲੱਗਦਾ ਹੀ ਹੁੰਦਾ। ਤੇ ਹੁਣ ਆ ਗਿਆ ਮੈਂ ਕੋਠੇ ਦੇ ਉੱਪਰ, ਹਵੇਲੀ ਚੋਂ ਆ ਗਿਆ ਸੀ ਤੇ ਮੈਂ ਕਿਹਾ ਚੱਲ ਦੋ ਚਾਰ ਗੱਲਾਂ ਇੱਥੇ ਕਰਦੇ ਹਾਂ ਤੇ ਫੇਰ ਦੇਖਦੇ ਹਾਂ ਮੇਲੇ ਮੂਲੇ ਦੀ ਤਿਆਰੀ ਕਿਵੇਂ ਕਰਨੀ, ਕਿਵੇਂ ਨਹੀਂ। ਤੇ ਬਾਕੀ ਮੈਂ ਗੱਲ ਆਪਦੀ ਕਰਾਂ ਨਾ, ਤੇ ਮੈਂ ਜਿਵੇਂ ਹੁਣ ਜੇ ਮੈਂ ਆਪਦੀ ਗੱਲ ਸਾਈਡ ਬਿਜ਼ਨਸ ਦੀ ਚੱਲ ਮੈਂ ਕਰਦਾ ਰਹਿੰਦਾ ਹੁੰਦਾ, ਜਿਵੇਂ ਮੈਂ ਦਿਹਾੜੀ ਕਰਦਾ, ਵੀ ਚੱਲ ਬੰਦਾ ਉਹੀ ਗੱਲ ਕਰ ਸਕਦਾ ਵੀ ਜਿਹੜੇ ਨੇ ਮਾੜਾ ਮੋਟਾ ਕੁਛ ਕੀਤਾ ਹੋਵੇ, ਜਿਵੇਂ ਹੈ ਨਾ ਚੇਂਜ ਕੀਤਾ ਹੋਵੇ। ਚਲੋ ਠੀਕ ਆ, ਆਪਾਂ ਦਿਹਾੜੀ ਕਰਦੇ ਸੀ, ਆਪਾਂ ਕਿਵੇਂ ਨਾ ਕਿਵੇਂ ਔਖਾ ਟਾਈਮ ਕੱਢ ਕੇ, ਕਾਫੀ ਔਖਾ ਟਾਈਮ ਕੱਢ ਕੇ, ਸੀਜ਼ਨ ਲਾ ਕੇ, ਪੈਸੇ ਇਕੱਠੇ ਕਰਕੇ ਮੈਂ ਮਹਿੰਦੀ ਦਾ ਸਿੱਖ ਲਿਆ। ਠੀਕ ਆ, ਹੁਣ ਸੀਜ਼ਨ ਆਊਗਾ ਮਹਿੰਦੀ ਵਿੱਚ ਤੇ ਫਿਰ ਉਹ ਵਧੀਆ ਚੱਲ ਪਊਗਾ। ਫਿਰ ਕਿਉਂ ਇੱਕ ਤਾਂ ਔਖੀਆਂ ਜਿਹੜੀਆਂ ਦਿਹਾੜੀਆਂ ਤੋਂ ਉਹਦੇ ਤੋਂ ਛੁਟਕਾਰਾ ਮਿਲ ਜੂਗਾ, ਇੱਕ ਪੈਸੇ ਵਧੀਆ ਚੰਗੇ ਬਣਨ ਲੱਗ ਜਾਣਗੇ, ਹੈ ਨਾ। ਤੇ ਇੱਦਾਂ ਕਰਕੇ ਫਿਰ ਦੂਜੀ ਗੱਲ ਕਰੀਏ ਯੂਟਿਊਬ 'ਤੇ, ਯੂਟਿਊਬ 'ਤੇ ਆਪਾਂ ਮਿਹਨਤ ਕਰੀ ਜਾਂਦੇ ਹਾਂ, ਠੀਕ ਹੈ। ਹੁਣ ਯੂਟਿਊਬ 'ਤੇ ਵੀ ਪਹਿਲਾਂ ਮੈਂ ਜਦੋਂ ਪਹਿਲਾ ਚੈਨਲ ਸਟਾਰਟ ਕੀਤਾ ਸੀ, ਠੀਕ ਹੈ, ਉਹ ਨਹੀਂ ਚੱਲਿਆ, ਦੂਜਾ ਕੀਤਾ ਸੀ ਇੱਕ, ਉਹ ਚੱਲ ਪਿਆ ਸੀ, ਉਹ ਡਿਲੀਟ ਹੋ ਗਿਆ, 1000 ਸਬਸਕ੍ਰਾਈਬਰ 2900 ਘੰਟੇ ਹੋ ਗਏ ਸੀ। ਤੇ ਹੁਣ ਆਪਾਂ ਤੀਜਾ ਇਹ ਚੈਨਲ ਆਪਣਾ, ਹੁਣ ਇਹ ਵੀ ਚੈਨਲ ਦੀ ਗੱਲ ਕਰੀਏ, ਠੀਕ ਹੈ, ਆਪਾਂ ਸ਼ੁਰੂਆਤ ਕੀਤੀ ਸੀ, ਜ਼ੀਰੋ ਤੋਂ ਸ਼ੁਰੂਆਤ ਬੰਦਾ ਕਰਦਾ, ਅੱਜ 200 ਤੋਂ ਉੱਪਰ ਸਬਸਕ੍ਰਾਈਬਰ ਆ, ਕਿਸੇ ਟਾਈਮ ਹੌਲੀ ਹੌਲੀ 1000 ਹੋਣਗੇ, ਹੈ ਨਾ। ਜਦੋਂ ਆਪਾਂ ਨੂੰ ਵਿਸ਼ਵਾਸ ਆ, ਆਪਾਂ ਕੰਮ ਕਰਦੇ ਪਏ ਤਾਂ ਸਾਰਾ ਕੁਝ ਹੀ ਹੋਊਗਾ। ਬਸ ਇੱਕ ਨਾ ਚੇਂਜ ਕਰਨਾ ਪੈਂਦਾ, ਮਤਲਬ ਧਿਆਨ ਦੇਣ ਦੀ ਲੋੜ ਆ, ਮਿਹਨਤ ਕਰਨ ਦੀ ਲੋੜ ਹੁੰਦੀ ਹੈ, ਠੀਕ ਹੈ, ਤੇ ਹੁੰਦਾ ਸਾਰਾ ਕੁਝ ਹੀ ਹੈ। ਤੇ ਇੱਦਾਂ ਹੀ ਫਿਰ ਆਪਣੇ ਦੂਜੇ ਕੀ ਕਹਿੰਦੇ ਹੁੰਦੇ ਆ, ਮਹਿੰਦੀ ਦਾ ਆਪਣਾ ਹੋ ਗਿਆ ਤੇ ਠੀਕ ਆ, ਯੂਟਿਊਬ, ਇੱਦਾਂ ਕਰਕੇ ਹੁਣ ਦੋ ਤਿੰਨ ਆਪਾਂ ਕੰਮ, ਹੁਣ ਸਪਰੇਆਂ ਦਾ ਚੱਲੀ ਜਾਂਦਾ, ਚੱਲ ਠੀਕ ਹੈ, ਸਪਰੇਆਂ ਵਿੱਚੋਂ ਦਿਹਾੜੀ ਹੁਣ ਵਧੀਆ 1000 ਰੁਪਈਆ ਆਪਾਂ ਨੂੰ ਬਣਿਆ ਕਰੂਗੀ ਕੁਛ ਕੁਛ ਟਾਈਮ, ਮਹੀਨਾ ਬਣੇ ਜਾਂ ਜਿਵੇਂ ਵੀ। ਫਿਰ ਉਸ ਤੋਂ ਬਾਅਦ ਕਰਵਾ ਚੌਥ ਆ ਜਾਣਾ, ਆਪਾਂ ਉਹ ਲਾਉਣ ਚਲੇ ਜਾਣਾ, ਨਾਲ ਦੀ ਨਾਲ ਆਪਾਂ ਯੂਟਿਊਬ 'ਤੇ ਵੀ ਧਿਆਨ ਦੇਈ ਜਾਣਾ, ਠੀਕ ਹੈ। ਇੱਦਾਂ ਕਰਕੇ ਕਰੀ ਜਾਣਾ ਆਪਾਂ ਕੰਮ ਤੇ ਇੱਦਾਂ ਕੰਮ ਕਰਨ ਦੀ ਲੋੜ ਆ। ਜਿਹੜੇ ਆਪਣੇ ਗੋਲ ਆਪਾਂ ਲਿਖ ਕੇ ਉਹਨਾਂ 'ਤੇ ਕੰਮ ਕਰਾਂਗੇ, ਉਹ ਅਚੀਵ ਜ਼ਰੂਰ ਹੋਣਗੇ। ਬਸ ਉਹਨਾਂ 'ਤੇ ਧਿਆਨ ਦੇ ਕੇ ਉਹਨਾਂ 'ਤੇ ਮਿਹਨਤ ਕਰਨ ਦੀ ਲੋੜ ਆ, ਬਸ ਹੋਊਗਾ ਅਚੀਵ ਜ਼ਰੂਰ, ਠੀਕ ਹੈ। ਤੇ ਵੀ ਨਿੱਕੀ ਨਿੱਕੀ ਕਣੀ ਦਾ ਮੀਂਹ ਪੈਣ ਲੱਗ ਗਿਆ। ਆਹ ਵੇਖੋ, ਜਵਾਕ ਖੇਡਣ ਲੱਗ ਗਿਆ ਵਾ। ਇੱਧਰੋਂ ਬੱਦਲ ਬਣਿਆ ਪਿਆ ਬਹੁਤ ਜ਼ਿਆਦਾ ਤੇ ਕਣੀਆਂ ਡਿੱਗੀ ਜਾਂਦੀਆਂ। ਆਹੋ, ਆਹ ਵੀ ਡਿੱਗਣ ਲੱਗ ਗਈਆਂ ਕਣੀਆਂ। ਤੇ آپاں نے باقی جیہڑا دوجا ਚੈਨਲ ਸੀ ਨਾ ਪਹਿਲਾਂ ਵਾਲਾ ਪੁਰਾਣਾ, ਉਹਦੇ ਤੇ ਆਪਾਂ ਵੀਡੀਓ ਅਪਲੋਡ ਕਰਤੀ ਆ। ਉਹ ਚੈਨਲ ਦਾ ਮੈਂ ਨਾਂ ਦੱਸਿਆ ਵੈਸੇ, ਮੈਨੂੰ ਸ਼ੱਕ ਨਹੀਂ ਦੱਸਿਆ ਹੋਣਾ ਨਾ। ਉਹ ਚੈਨਲ ਦਾ ਨਾਂ ਹੈਗਾ ਵਲੌਗਰ PB29 ਵਾਲਾ, ਵਲੌਗਰ PB29 ਵਾਲਾ। ਤੇ ਦੇਖ ਸਕਦੇ ਹੋ, ਚੈੱਕ ਕਰ ਸਕਦੇ ਹੋ। ਨਾਲੇ ਉਹਦੇ ਤੇ ਦੇਖ ਸਕਦੇ ਹੋ ਤੁਸੀਂ, ਓਲਡੈਸਟ ਵੀਡੀਓ ਵਿੱਚ ਜਾ ਕੇ ਦੇਖਿਓ ਜੋ ਕਿੰਨਾ ਪੁਰਾਣਾ ਚੈਨਲ ਆ। ਪਹਿਲੀ ਵੀਡੀਓ ਦੇਖੋ, 14 ਜੁਲਾਈ 2020 ਦੀ ਉਹ ਪਹਿਲੀ ਵੀਡੀਓ ਆ, ਤੇ ਉਹ ਦੇਖਿਓ ਤੁਸੀਂ, ਠੀਕ ਹੈ। ਤੇ ਆਪਣਾ ਚੈਨਲ ਉਦੋਂ ਤੋਂ ਆਪਾਂ ਕੰਮ ਕਰਨਾ ਸਟਾਰਟ ਕੀਤਾ ਯੂਟਿਊਬ ਤੇ, ਘੱਟੋ ਘੱਟ 4 ਸਾਲ ਪੂਰੇ ਹੋ ਕੇ ਉੱਪਰ ਟਾਈਮ ਹੋ ਚੁੱਕਿਆ। ਤੰਦੂਰੀ ਰੋਟੀ ਬਣਨ ਲੱਗੀ ਹੈ, ਤੰਦੂਰ ਬਲਦਾ ਪਿਆ ਤੇ ਮੀਂਹ ਕਣੀਆਂ ਵੀ ਡਿੱਗੀ ਜਾਂਦੀਆਂ, ਕਾਫੀ ਤੇਜ਼ ਹੋ ਗਈਆਂ ਕਣੀਆਂ। ਤੇ ਦੇਖਿਓ, ਚੈੱਕ ਕਰਿਓ। ਆਹ ਨਵੀਂ ਵੀਡੀਓ ਅੱਜ ਅਪਲੋਡ ਆਈ ਨਾ, 21 ਅਗਸਤ ਵਾਲੇ ਦਿਨ ਹੀ, ਅੱਜ ਹੀ ਅਪਲੋਡ ਹੋ ਜਾਣੀ ਹੈ, ਠੀਕ ਹੈ। ਸ਼ਾਨਦਾਰ ਮੌਸਮ ਹੋਇਆ ਹੁੰਦਾ, ਘੈਂਟ। ਚਲੋ ਦੇਖਦੇ ਹਾਂ, ਹੋਰ ਪੈਣ ਲੈਣ ਦੀ, ਫਿਰ ਕਰਦੇ ਹਾਂ ਸ਼ੂਟ। ਲੈ ਵੀ ਮੀਂਹ ਪੈਣ ਲੱਗਿਆ ਜ਼ਬਰਦਸਤ ਤੇ ਚੱਕ ਛਤਰੀ, ਮੀਂਹ ਦੇ ਲਈਏ ਨਜ਼ਾਰੇ। ਵੈਸੇ ਤਾਂ ਛਤਰੀ ਦੀ ਲੋੜ ਨਹੀਂ ਸੀ, ਕਿਉਂਕਿ ਹੁਣ ਆਪਣਾ ਮੋਬਾਈਲ ਜਾਣਾ ਭਿੱਜ ਤੇ ਛਤਰੀ ਲੈਣੀ ਪੈਣੀ ਹੈ। ਛਤਰੀ ਨਾ ਲਈ ਫੇਰ ਕੰਮ ਖਰਾਬ ਆ। ਉੱਪਰੋਂ ਆਪਾਂ ਦੇਖਦੇ ਹਾਂ 2 ਮਿੰਟ ਜਾ ਕੇ, ਦੂਰ ਦੁਰੇਡੇ ਦੀਆਂ ਝਲਕੀਆਂ ਹੀ ਵੇਖੀਏ ਕੀ ਬਣਦਾ ਫਿਰਦਾ ਇੱਥੇ। ਅੰਦਰ ਤਾਂ ਮੈਂ ਸ਼ੱਕ ਗਿਆ ਨਹੀਂ ਜਾਣਾ, ਕਿਉਂਕਿ ਥਾਂ ਵੀ ਕੱਚਾ। ਵੈਸੇ ਤਾਂ ਠੀਕ ਆ, ਕੋਈ ਚੱਕਰ ਨਹੀਂ। ਲੈ, ਮੀਂਹ ਤੇ ਆਏ ਪਿਆ ਪੂਰੇ ਫੁੱਲ ਨਜ਼ਾਰੇ। ਕਿਉਂ? ਓਹੋ, ਇੰਨੇ 'ਚ ਹੀ ਕੰਮ ਹੋ ਜਾਣਾ। ਜੇ ਆਪਣਾ ਮੋਬਾਈਲ ਭਿੱਜ ਗਿਆ, ਬਸ ਫਿਰ ਕੋਈ ਗੁੰਜਾਇਸ਼ ਨਹੀਂ ਰਹਿ ਜਾਣੀ ਵੀਡੀਓ ਬਣਾਉਣ ਦੀ, ਵੀਡੀਓ ਅਪਲੋਡ ਕਰਨ ਦੀ, ਯੂਟਿਊਬ ਦੀ। ਔਖਾ ਹੀ ਬਹੁਤ ਹੋਣਾ ਕੰਮ। ਤੇ ਬਾਕੀ ਵੇਖੋ, ਮੀਂਹ ਪੈਂਦਾ ਪਿਆ ਨਜ਼ਾਰੇਦਾਰ। ਬੱਦਲ ਜਿਹਾ ਜਿਹੜਾ ਸੀ ਸਾਡੇ ਏਰੀਏ 'ਚ, ਪਤਾ ਨਹੀਂ ਕਿਵੇਂ ਕੀ ਹੋਇਆ ਹੋਊਗਾ। ਜੇ ਤਾਂ ਮੀਂਹ ਪੈ ਗਿਆ ਫੇਰ ਅੱਜ ਸਪਰੇ ਫੇਰ ਬੰਦ ਹੋ ਜਾਣੀ ਹੈ। ਕੱਲ੍ਹ ਵੀ ਬੰਦ ਰੱਖੀ, ਪਰਸੋਂ ਉਹਨਾਂ 5 ਕਿੱਲਿਆਂ ਤੇ ਕੀਤੀ ਸੀ ਤੇ ਮੀਂਹ ਆ ਗਿਆ। ਕੱਲ੍ਹ ਮੌਸਮ ਖਰਾਬ ਕਰਕੇ ਬੰਦ ਕੀਤੀ। ਅੱਜ ਨਹੀਂ ਪਤਾ ਹੋਣਾ, ਪਤਾ ਲੱਗੂਗਾ ਸ਼ਾਮ ਨੂੰ ਵੀ ਮੀਂਹ ਪਿਆ ਕਿ ਕਿਵੇਂ ਆ ਗੱਲਬਾਤ। ਲਓ ਜੀ, ਆਹ ਚੂੰਦਾ ਪਤਾ ਨਹੀਂ ਕਿੱਥੇ ਤੋਂ ਛਤਰੀ ਤੋਂ।
ਗਲੀ 'ਚ ਤਾਂ ਪਾਣੀ ਬਹੁਤ ਆ ਗਿਆ। ਲੈ, ਮੀਂਹ ਤੋਂ ਬਾਅਦ ਧੁੱਪ ਹੀ ਬੜੀ ਕਰੜੀ ਨਿਕਲੀ ਆਵੇ। ਲੈ ਵੀ ਸ਼ਾਮ ਦੇ ਵੱਜ ਚੁੱਕੇ ਆ 5 ਤੇ ਮੀਂਹ ਤਾਂ ਬਹੁਤ ਜ਼ਿਆਦਾ ਪਿਆ ਸੀ, ਪਰ ਫਿਰ ਧੁੱਪ ਧੁੱਪ ਕਾਫੀ ਨਿਕਲੀ। ਬਾਜ਼ਾਰ ਜਾ ਕੇ ਆਏ ਸੀ ਉਦੋਂ ਬਾਅਦ ਫਿਰ, ਤੇ ਕੱਪੜੇ ਕੁੱਪੜੇ ਜਿਹੜਾ ਵਿੱਚ ਕੰਮ ਰਹਿੰਦਾ, ਉਹ ਰਹਿੰਦਾ ਹੀ ਰਹਿੰਦਾ, ਹੌਲੀ ਹੌਲੀ ਖਰੀਦਦਾਰੀ ਹੋਊ। ਸਵੇਰੇ ਟਾਈਮ ਨਾਲ ਚਲੇ ਜਾਣਾ ਆਪਾਂ ਘਰ ਨੂੰ, ਕਿਉਂਕਿ ਕੱਲ੍ਹ ਸਪਰੇਅ ਵਾਲਾ ਵੀ ਫੋਨ ਆਇਆ ਸੀ ਵੀ ਕਰਨੀ ਹੈ ਸਪਰੇਅ, 20 ਕਿੱਲੇ ਉਹਨਾਂ ਰਹਿੰਦੇ, ਉਹ ਇੱਕੇ ਦਿਨ ਕਢਾਉਣੇ ਆ। ਹੁਣ ਅੱਜ ਫੋਨ ਲਾ ਕੇ ਪੁੱਛਿਆ ਨਹੀਂ ਵੀ ਉੱਧਰ ਮੌਸਮ ਕਿਵੇਂ ਆ। ਸ਼ਾਇਦ ਜੇ ਉੱਧਰ ਵੀ ਮੀਂਹ ਪਿਆ ਹੋਵੇ ਆਪਣੇ ਇਲਾਕੇ ਵੱਲ, ਫਿਰ ਤਾਂ ਸ਼ਾਇਦ ਉਹਨਾਂ ਵੀ ਨਾ ਕੀਤੀ ਹੋਵੇ। ਤੇ ਬਾਕੀ ਪੱਕਾ ਨਹੀਂ ਆਈਡੀਆ ਵੀ ਕਿਵੇਂ ਆ ਮੀਂਹ ਮੂੰਹ ਦਾ। ਤੇ ਮੇਲੇ ਤੇ ਵੀ ਨਹੀਂ ਗਏ, ਮੇਲਾ ਇੱਧਰ ਨੇੜੇ ਹੀ ਸੀ ਇੱਥੇ, ਤੇ ਘਰੋਂ ਬਸ ਨਿਕਲਿਆ, ਇੱਥੋਂ ਤਾਂ ਨਿਕਲਿਆ ਹੀ ਨਹੀਂ ਜਾਂਦਾ। ਕੋਈ ਵੀ ਐਂ ਗੱਲ ਕਰ ਲਈ ਨਾ ਵੀ ਇੱਧਰ ਜਾਣਾ, ਕਿਸੇ ਰਿਸ਼ਤੇਦਾਰੀ 'ਚ ਹੋਰ ਵੀ ਜਾਣਾ ਹੋਵੇ ਤਾਂ ਟਾਈਮ ਬਹੁਤ ਇੱਥੇ ਬਰਬਾਦ ਹੁੰਦਾ ਘਰੇ। ਪਤਾ ਨਹੀਂ ਕਿਉਂ ਇੱਥੋਂ ਨਾ ਬੰਦਾ ਜਮਾਂ ਹੀ ਜਿੱਲਾ ਜਿਹਾ ਹੋ ਜਾਂਦਾ, ਨਿਕਲੇ ਨੂੰ ਟਾਈਮ ਹੀ ਬਹੁਤ ਲੱਗਦਾ। ਜਿਵੇਂ ਤਿਆਰੀ ਤੁਰੀ ਕਰਕੇ ਨਿਕਲਣਾ ਨਾ ਬਹੁਤ ਔਖਾ, ਬੈਠੇ ਰਹਿੰਦੇ ਪਤਾ ਨਹੀਂ ਕਾਹਤੋਂ। ਤੇ ਬਾਕੀ ਚਲੋ ਠੀਕ ਆ। ਤੇ ਇੱਕ ਗੱਲ ਬਹੁਤ ਮਾੜੀ ਹੈ ਵੀ ਜਿਹਨਾਂ ਨਾ ਜਿਹੜੀ ਸਕਰੀਨ ਹੈ ਨਾ, ਇਹ ਮੋਬਾਇਲ ਦੀ ਸਕਰੀਨ ਖੁੱਲ੍ਹ ਕੇ ਨਾ ਐਂ ਉੱਪਰ ਜਿਹੇ ਨੂੰ ਆ ਗਈ। ਜੇਕਰ ਇਹ ਸਕਰੀਨ ਖਰਾਬ ਹੋ ਗਈ ਨਾ ਤੇ ਬਹੁਤ ਕੰਮ ਖਰਾਬ ਹੋ ਜਾਣਾ ਹੈ। ਜਿਹੜਾ ਯੂਟਿਊਬ ਵਾਲਾ ਕੰਮ ਨਾ ਵਿੱਚੇ ਖੜ੍ਹ ਜਾਣਾ, ਕਿਉਂਕਿ ਮੋਬਾਇਲ ਤਾਂ ਛੇਤੀ ਲਿਆ ਨਹੀਂ ਨਾ ਜਾਣਾ। ਤੇ ਬਾਕੀ ਦੇਖਾਂਗੇ ਜੇ ਮੋਬਾਇਲ ਦੇ ਵਿੱਚ ਫਿਰ ਗੱਲ ਉੱਥੇ ਹੀ ਆ ਜਾਂਦੀ ਆ। ਚੜਾਉਣੇ ਆ ਇਹਦੇ ਤੇ ਰਬੜ ਰੁਬੜ ਚੜ੍ਹਾ ਕੇ ਨਾ ਚਲਾਵਾਂਗੇ। ਅਜੇ ਤਾਂ ਕੁਛ ਟਾਈਮ, ਜਿੰਨਾ ਟਾਈਮ ਚੱਲਦਾ ਓਨਾ ਟਾਈਮ ਤਾਂ ਚਲਾਵਾਂਗੇ, ਇੰਨੀ ਛੇਤੀ ਨਹੀਂ। ਇਹ ਮੋਬਾਇਲ ਬਹੁਤ ਵਧੀਆ ਮੇਰੇ ਲਈ ਲੱਕੀ ਮੋਬਾਇਲ ਆ ਤੇ ਜਿੰਨਾ ਟਾਈਮ ਵੱਧ ਇਹ ਕੱਢ ਗਿਆ, ਇਹਨੂੰ ਕਢਾਵਾਂਗੇ ਇਹਦੇ ਨਾਲ। ਤੇ ਬਾਕੀ ਦੇਖਦੇ ਹਾਂ ਕੀ ਬਣਦਾ ਜੁੜਦਾ, ਠੀਕ ਹੈ, ਨਹੀਂ ਤਾਂ ਵੀਡੀਓ ਇੱਥੇ ਹੀ ਸਮਾਪਤ ਕਰਦੇ ਹਾਂ। ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਦੇਖਦੇ ਹਾਂ ਜੇ ਮੇਲੇ ਤੇ ਜਾਣਾ ਹੁਣ ਕੋਈ ਹੋਰ ਘੰਟੇ ਨੂੰ ਜਾਂ ਪਹਿਲਾਂ ਦੇਖ ਲੈਂਦੇ ਹਾਂ, ਨਹੀਂ ਤਾਂ ਫਿਰ ਠੀਕ ਠਾਕ ਆ।
باقی ایدھروں جے بدل اٹھیا سی اودوں بہت زیادہ تے مینہ وی پیا بہت زیادہ، پر ہن کچھ موسم اس طرح دا ہیگا وا۔ چلو ٹھیک آ، کل نوں آپاں ਟਾਈਮ نال ایتھوں نکل جانا۔ ویڈیو وی شاید شوٹ جا کے گھرے ای کراں گے تے بس ਟਾਈਮ نال پھڑاں گے، کیونکہ دوپہر نوں لیٹ ہو جی نا، بس ایتھے رکدی نہیں، سویرے والیاں ای رکدیاں، کیونکہ سویرے سویرے ہوندیاں خالی، نہیں تاں رکدی نہیں، ایتھوں بہت اوکھا جانا پیندا واپس۔ چلو۔ لے وی، میلے تے جان the time ہو گیا ہن، گھٹو گھٹ 6 وج گئے آ۔ ایس موقعے تاں لوکی گھر نوں مڑدے آ، اسیں چلے آں میلے تے۔ تے دیکھدے آں ماحول چال میلے دا کی ہیگا وا۔ لے وی ایتھے منڈیاں پھیلدیاں جاندیاں اورے توں اورے۔ آہ وی نواں تھاں ہن بنیا، پچھلے سال ایتھے ہے نہیں سی۔ تے ایتھے لگیا میلہ، چھوٹا جیہا میلہ لگا۔ اک سیالاں وچ ہوندا اوہ میلہ، اوہ ہوندا وڈا میلہ تاں اوہ ہوندا، ایہہ تاں ہن پتہ نہیں کیویں چھوٹا جیہا میلہ لگدا، اودوں تاں آؤن the time ای نہیں ہوندا۔ اوہ ماگھ چ ہوندا، پوہ چ ہوندا کہ ماگھ چ اوہ میلہ؟ 17 ماگھ دا، ہاں۔ چلو ٹھیک آ۔ میلے دی اینی کو رونق بنی، تہانوں دکھا دینے آں۔ چکو، بس اینا کو ای اے۔ آہ بابے دی ایدھر جگہ، آہ پروار ساڈا ایتھے کھڑا، کوئی بیگ بوگ پتہ نہیں لینا۔ چاچے دی دکان ہیگی اوہ پرے۔ ایتھوں لینا ایہناں بیگ کوئی۔ جواک ساڈے آ گئے چاچے دی دکان تے ای۔
ہور ٹھیک ہو گیا؟
اتے ای نہ گھما دے، توڑ نہ دئیں ایہہ۔
ڈیڈی آ اوہی نے نا۔
کی چیز اے؟ کی اے ایہہ؟ رک جا، رک جا۔ لے جی۔ چلو وی واپس۔ سورج ڈھلن دی قطار تے آ گیا سامنے، آہ دیکھو۔ تے اسیں ہن چلے آں گھرے، کھا پی کے سامان سمون جیہڑا لینا سی نا لے لیا۔ تے ہن چلیے تے کل نوں ਟਾਈਮ نال گھرے۔ تے اج دی ویڈیو اپنی بس ایتھے تک ای، اینی بناؤنی سی۔ تے ویڈیو دی کردے آں سماپتی۔ تے چینل نوں کر لو سبسکرائب تے ملدے آں نیکسٹ ویڈیو دے وچ۔ اوکے۔
ਤੇ ਬਾਕੀ ਹੁਣ ਸ਼ਾਇਦ ਸੁਬਾਹ ਤੋਂ ਵੀਡੀਓ ਬਣੂਗੀ ਨਹੀਂ, ਸਿੱਧਾ ਘਰੇ ਜਾਵਾਂਗੇ ਤੇ ਉੱਥੇ ਵੀਡੀਓ ਬਣਾਵਾਂਗੇ। ਕੱਲ੍ਹ ਨੂੰ ਹੋ ਜਾਣੀ ਆ 22 ਅਗਸਤ ਹੋ ਜਾਣੀ ਆ, 22 ਨੂੰ ਆਪਾਂ ਘਰੋਂ ਹੀ ਸ਼ਾਇਦ ਸਟਾਰਟ ਕਰੀਏ। ਬਾਕੀ ਜਿੱਦਾਂ ਟਾਈਮ ਲੱਗਿਆ ਉੱਦਾਂ ਕਰਾਂਗੇ, ਪੱਕਾ ਨਹੀਂ ਕੋਈ ਕਨਫਰਮ ਕਹਿੰਦੇ। ਜਿੱਦਾਂ ਦਾ ਟਾਈਮ ਲੱਗਿਆ ਉਵੇਂ ਵੀਡੀਓ ਸ਼ੂਟ ਕਰਾਂਗੇ ਕੱਲ੍ਹ ਨੂੰ। ਓਕੇ, ਓਕੇ ਜੀ, ਬਾਏ ਬਾਏ।